ਸ਼ਲੋਕ ਮਹੱਲਾ ਨੌਵੇਂ ਕੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੁ ਨਾਨਕ ਭਜ ਹਰ ਮਨਾ ਯਹ ਬਿਧ ਜਲ ਕੋ ਮੀਨ। ਇਹ ਵਿਧੀ ਹੈ ਭਾਈ, ਗੁਣ ਗੋਬਿੰਦ ਦੇ ਗਾਉਣੇ ਸੀ, ਆਪਦੇ ਗਾਉਣ ਲੱਗ ਗਿਆ। ਜਸ ਕੁਦਰਤ ਦਾ ਕਰਨਾ ਸੀ, ਆਪਦਾ ਕਰਾਉਣ ਲੱਗ ਗਿਆ। ਆਇਆ ਸੀ ਮੁਕਤੀ ਲੈਣ, ਮੁਕਤੀ ਦੇਣ ਲੱਗ ਗਿਆ। ਇਹ ਗਲਤੀ ਕਰਕੇ ਤਾਂਹੀਓ ਤਾਂ ਅਸੀਂ ਭਾਈ ਜੰਮਣ ਮਰਨ 'ਚ ਪਏ ਰਹਿੰਦੇ ਹਾਂ। ਇਹ ਵਿਧੀ ਹੈ। ਸਤਿਗੁਰ ਸਮਝਾਉਂਦੇ ਨੇ ਗੋਬਿੰਦ ਦੇ ਗੁਣ ਗਾਉਣੇ ਆ, ਪਰ ਉਹ ਵਿਧੀ ਨੂੰ ਸਮਝਾਂਗੇ ਤਾਂਹੀਓ ਗਾਵਾਂਗੇ ਆਪਾਂ। ਕਹੁ ਨਾਨਕ ਭਜ ਹਰ ਮਨਾ ਜਹ ਬਿਧ ਜਲ ਕੋ ਮੀਨ। ਮੀਨ ਪਾਣੀ ਮੱਛੀ ਵਿੱਚ ਰਹਿੰਦੀ ਹੈ, ਮੱਛੀ ਪਾਣੀ 'ਚ ਰਹਿੰਦੀ ਹੈ, ਪਰ ਉਹ ਪਾਣੀ ਪਾਣੀ ਨਹੀਂ ਕਰਦੀ। ਜੇ ਪਾਣੀ ਤੋਂ ਬਾਹਰ ਜਾਊ ਉਹਦੀ ਮੌਤ ਹੈ, ਤਾਂ ਨਹੀਂ ਪਾਣੀ ਤੋਂ ਬਾਹਰ ਜਾਂਦੀ ਉਹ। ਇਵੇਂ ਆਪਾਂ ਹੁਕਮ ਤੋਂ ਬਾਹਰ ਨਹੀਂ ਜਾਣਾ, ਭਾਣੇ 'ਚ ਰਹਿਣਾ ਵਾ, ਗੁਰਸਿੱਖੀ ਦੀ ਕਮਾਈ ਕਰਨੀ ਹੈ। ਨਦੀਆਂ 'ਤੇ ਵਾਹ ਪਵੇ ਸਮੁੰਦਰ ਨਾ ਜਾਣੀਏ, ਨਦੀਆਂ ਨਾਲਿਆਂ ਵਾਂਗੂ ਚੱਲਦੇ ਰਹਿਣਾ ਗੁਰੂ ਦੇ ਪਿੱਛੇ, ਤਾਂ ਆਪਦੇ ਘਰ ਪਹੁੰਚਾਂਗੇ, ਨਹੀਂ ਕਾਲ ਫਿਰ ਆਪਾਂ ਨੂੰ ਲੈ ਜਾਊਗਾ।